ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਆਪਾਂ ਵੀਡੀਓ ਤੇ ਅੱਗੇ ਚੱਲਣ ਤੋਂ ਪਹਿਲਾਂ ਇੱਕ ਕਲਿੱਪ ਦੇਖਦੇ ਹਾਂ, ਜੋ ਕਿ ਅਸੀਂ ਅੱਜ ਸਵੇਰੇ ਦੇਖਿਆ ਕਿ ਸਾਡੇ ਪੰਥ ਦੇ ਮਹਾਨ ਢਾਡੀ ਜਥਾ ਭੈਣ ਦਲੇਰ ਕੌਰ ਅੱਜ ਵੀਡੀਓ ਤੇ ਰੋਂਦੇ ਹੋਏ ਸਾਹਮਣੇ ਆਏ।
ਸਿੰਘ ਆ, ਸਾਰੇ ਸਤਿਕਾਰਯੋਗ ਆ, ਜਿੰਨੇ ਵੀ ਸ਼ਹੀਦ ਸਿੰਘ ਨੇ। ਅੱਜ ਅਸੀਂ ਸ਼ਹੀਦਾਂ ਦੇ ਦਿਨ ਮਨਾਉਂਦੇ ਆ, ਤੁਸੀਂ ਦਿਨ ਵੇਖੋ ਕਿਹੜੇ ਚੱਲਣ ਡੇ ਆ, ਜਿਹੜੇ ਸਾਡੇ ਲਈ ਗੁਰੂ ਗੋਬਿੰਦ ਸਿੰਘ ਲਾਲ ਵਾਰ ਗਿਆ। ਤੁਸੀਂ ਇਹਨਾਂ ਚੀਜ਼ਾਂ ਚੋਂ ਨਹੀਂ ਨਿਕਲੇ। ਵਿਚਾਰ ਕਰਨੀ ਕਰੋ, ਵਿਚਾਰ ਕਿਹੜੀ ਕਰਨੀ ਆ?
ਨਹੀਂ ਨਹੀਂ, ਵਿਚਾਰ ਵਾਲਾ ਕੰਮ।
ਮੁੜ ਕੇ ਮੁੜ ਕੇ ਉਸ ਤੋਂ ਬਾਅਦ 'ਚ ਇਹਨਾਂ ਇਹ ਗੱਲ ਆਖੀ ਆ ਵੀ ਅਸੀਂ ਤੁਹਾਡੀ ਜਿੱਥੇ ਸਟੇਜ ਲੱਗਿਆ ਕਰੂਗੀ, ਅਸੀਂ ਤੁਹਾਨੂੰ ਘੇਰਿਆ ਕਰਾਂਗੇ।
ਨਹੀਂ ਨਹੀਂ।
ਸਾਨੂੰ ਮੈਨੂੰ ਘੇਰਨ ਲਈ ਕੋਈ ਚੱਕਰ ਨਹੀਂ ਹੈਗਾ, ਐਡੀ ਵੀ ਉਹ ਗੱਲ ਨਹੀਂ ਹੈਗੀ। ਇਹ ਰੋਣ ਨੂੰ ਕੋਈ ਮੇਰੀ ਕਮਜ਼ੋਰੀ ਨਾ ਸਮਝਿਓ।
ਇਹ ਢਾਡੀ ਜਥਾ ਭੈਣ ਦਲੇਰ ਕੌਰ ਨੇ, ਜਿਨ੍ਹਾਂ ਨੂੰ ਆਪਾਂ ਸਾਰੇ ਹੀ ਜਾਣਦੇ ਹਾਂ। ਇਹਨਾਂ ਦਾ ਪੰਜ ਗਰਾਈਆਂ ਉੱਥੇ ਸਮਾਗਮ ਸੀਗਾ। ਇਹਨਾਂ ਨੇ ਇਤਿਹਾਸ ਸੁਣਾਉਣਾ ਸੀ ਚਮਕੌਰ ਸਾਹਿਬ ਦੇ ਸ਼ਹੀਦਾਂ ਦਾ, ਜੋ ਕਿ ਬਾਬਾ ਜੀਵਨ ਸਿੰਘ ਜੀ ਦੇ ਨਗਰ ਕੀਰਤਨ ਨੂੰ, ਸ਼ਹੀਦੀ ਦਿਹਾੜੇ ਨੂੰ ਸਮਾਪਤ ਸੀ, ਸਮਰਪਿਤ ਸੀਗਾ। ਇਹਨਾਂ ਨੇ ਇਤਿਹਾਸ ਸੁਣਾਇਆ, ਜੋ ਕਿ ਪੜ੍ਹਿਆ ਹੋਊਗਾ, ਜੋ ਸੁਣਿਆ ਆਪਾਂ ਸਾਰਿਆਂ ਨੇ। ਜੋ ਇਤਿਹਾਸ ਬਾਬਾ ਜੀਵਨ ਸਿੰਘ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਦਿੱਲੀ ਤੋਂ ਅਨੰਦਪੁਰ ਸਾਹਿਬ ਪਹੁੰਚਾਇਆ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਰੰਗਰੇਟਾ ਗੁਰੂ ਕਾ ਬੇਟਾ ਕਹਿ ਕੇ ਨਿਵਾਜਿਆ ਸੀ ਇਤਿਹਾਸ ਵਿੱਚ। ਜੋ ਭਾਈ ਸੰਗਤ ਸਿੰਘ ਨੇ, ਉਹਨਾਂ ਨੂੰ ਗੁਰੂ ਸਾਹਿਬ ਨੇ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਆਪਣੀ ਕਲਗੀ, ਜੋੜਾ, ਘੋੜਾ ਸਭ ਕੁਝ ਬਖਸ਼ਿਆ, ਫਿਰ ਗੁਰੂ ਸਾਹਿਬ ਨੰਗੇ ਪੈਰ ਹੋ ਕੇ ਚਮਕੌਰ ਸਾਹਿਬ ਦਾ ਕਿਲ੍ਹਾ ਛੱਡ ਕੇ ਜਾਂਦੇ ਨੇ। ਹੁਣ ਇਹਨਾਂ ਦੇ ਮੁਤਾਬਕ ਇਹ ਇਤਿਹਾਸ ਸੁਣਾ ਰਹੇ ਸੀ ਕਿ ਭਾਈ ਸੰਗਤ ਸਿੰਘ ਨੂੰ ਜੋੜਾ ਘੋੜਾ ਬਖਸ਼ ਕੇ ਗੁਰੂ ਸਾਹਿਬ ਜਾਂਦੇ ਨੇ ਨੰਗੇ ਪੈਰ ਚਮਕੌਰ ਦੀ ਗਲੀ ਗੜ੍ਹੀ ਛੱਡ ਕੇ। ਇਹਨਾਂ ਦੇ ਦੀਵਾਨ ਵਿੱਚ ਉੱਠ ਕੇ ਕੁਝ ਘੜੰਮ ਚੌਧਰੀ ਕਹਿ ਸਕਦੇ ਹਾਂ ਵੀ ਉੱਠ ਕੇ ਕਹਿੰਦੇ ਨੇ ਵੀ ਨਹੀਂ, ਤੁਸੀਂ ਐਂ ਕਹੋ ਵੀ ਗੁਰੂ ਸਾਹਿਬ ਨੇ ਆਪਣਾ ਤਾਜ ਬਾਜ, ਘੋੜਾ, ਜੋੜਾ ਜੋ ਵੀ ਆ ਬਾਬਾ ਜੀਵਨ ਸਿੰਘ ਨੂੰ ਬਖਸ਼ਿਆ ਸੀ। ਹੁਣ ਇੱਕ ਇਨਸਾਨ ਦੇ ਕਹਿਣ ਨਾਲ ਇਤਿਹਾਸ ਕਿਵੇਂ ਬਦਲ ਸਕਦੇ ਹਾਂ, ਜੋ ਇੰਨੇ ਸਾਲਾਂ ਤੋਂ ਪੁਰਾਣਾ ਅਸੀਂ ਪੜ੍ਹਦੇ ਸੁਣਦੇ ਆ ਰਹੇ ਹਾਂ। ਭੈਣ ਦਲੇਰ ਕੌਰ ਕਹਿੰਦੇ ਅਸੀਂ ਚੁੱਪ ਕਰ ਗਏ, ਅਸੀਂ ਕੁਛ ਨਹੀਂ ਬੋਲਿਆ। ਉੱਤੋਂ ਦੀ ਇਹਨਾਂ ਨਾਲ ਗੁੰਡਾਗਰਦੀ ਕਰਦੇ ਨੇ, ਭਾਈ ਤੁਹਾਨੂੰ ਦੀਵਾਨ ਨਹੀਂ ਲਾਉਣ ਦੇਵਾਂਗੇ, ਤੁਹਾਡੀਆਂ ਸਟੇਜਾਂ ਘੇਰਾਂਗੇ, ਐਵੇਂ ਕਰਾਂਗੇ, ਇਉਂ ਕਰਾਂਗੇ। ਭਾਈ ਕਾਹਦੇ ਵਾਸਤੇ? ਜੇ ਤਾਂ ਭੈਣ ਗਲਤ ਸੁਣਾ ਰਹੀ ਹੈ, ਫਿਰ ਤਾਂ ਉੱਥੇ ਹੋਰ ਵੀ ਪ੍ਰਬੰਧਕ ਹੋਣਗੇ ਜੋ ਕਹਿਣਗੇ ਭਾਈ ਤੁਸੀਂ ਗਲਤ ਇਤਿਹਾਸ ਸੁਣਾ ਰਹੇ ਹੋ। ਬਾਈ ਬਾਕੀ ਭਾਈ ਜੇ ਕੋਈ ਗਲਤ ਇਤਿਹਾਸ ਸੁਣਾਉਂਦਾ ਏ, ਉਹਨੂੰ ਦੁਬਾਰੇ ਸੱਦਿਆ ਨਹੀਂ ਜਾਂਦਾ ਉਸ ਜਗ੍ਹਾ ਤੇ। ਜੇ ਭੈਣ ਗਲਤ ਇਤਿਹਾਸ ਸੁਣਾਉਂਦੀ ਹੈ, ਹੁਣ ਤੱਕ ਫਿਰ ਇਹਦਾ ਨਾਂ ਵੀ ਨਹੀਂ ਸੀ ਹੋਣਾ, ਕੋਈ ਜਾਣਦਾ ਵੀ ਨਹੀਂ ਹੋਣਾ ਸੀ। ਆਪਾਂ ਹੋਰ ਵੀ ਬਹੁਤ ਦੇਖੇ ਆ, ਕੋਈ ਨਵੇਂ-ਨਵੇਂ ਪ੍ਰਚਾਰਕ ਉੱਠਦੇ ਆ ਜੋ ਆਪਣੇ ਹਿਸਾਬ ਨਾਲ ਇਤਿਹਾਸ ਬਣਾਉਂਦੇ ਆ, ਉਹਨਾਂ ਨੂੰ ਦੁਬਾਰੇ ਕੋਈ ਸੰਗਤ ਵਿੱਚ ਨਹੀਂ ਸੱਦਦਾ। ਸੋ ਭਾਈ ਬਾਬਾ ਜੀਵਨ ਸਿੰਘ ਦੀ ਜੋ ਪਦਵੀ ਹੈ, ਉਹ ਆਪਣੇ ਸਿੱਖ ਕੌਮ ਦੀ, ਸਿੱਖ ਪੰਥ ਵਿੱਚ ਭਾਈ ਸੰਗਤ ਸਿੰਘ ਜੀ ਤੋਂ ਵੱਧ ਕੇ ਹੈ।
ਸੋ ਇਹ ਕੀ ਚਾਹੁੰਦੇ ਨੇ ਵੀ ਜੋ ਇਤਿਹਾਸ ਹੈ ਉਹਨੂੰ ਸਾਡੇ ਹਿਸਾਬ ਨਾਲ ਢਾਲਿਆ ਜਾਵੇ। ਜੇ ਆਪਾਂ ਬਾਬਾ ਜੀਵਨ ਸਿੰਘ ਜੀ ਦੇ ਸਮਾਗਮ ਤੇ ਆਏ ਆ ਤੇ ਹਰ ਇੱਕ ਪਦਵੀ ਬਾਬਾ ਜੀਵਨ ਸਿੰਘ ਜੀ ਨੂੰ ਦਿੱਤੀ ਜਾਵੇ। ਜੋ ਬਾਬਾ ਜੀਵਨ ਸਿੰਘ ਜੀ ਦੀ ਪਦਵੀ ਹੈ ਉਹ ਉਹੀ ਰਹੇਗੀ, ਜੋ ਭਾਈ ਸੰਗਤ ਸਿੰਘ ਦੀ ਪਦਵੀ ਹੈ ਉਹੀ ਰਹੇਗੀ। ਸਾਡੇ ਜਾਂ ਤੁਹਾਡੇ ਮੇਰੇ ਕਹਿਣ ਨਾਲ ਕੋਈ ਪਦਵੀ ਨਹੀਂ ਬਦਲਣ ਲੱਗੀ, ਜੋ ਇਤਿਹਾਸ ਵਿੱਚ ਲਿਖਿਆ ਏ ਉਹ ਉਹੀ ਰਹਿਣਾ ਏ। ਫਿਰ ਇੱਕ ਹੋਰ ਗੱਲ, ਅਸੀਂ ਕਹਿੰਦੇ ਹਾਂ ਸਾਡੀ ਸਿੱਖ ਕੌਮ ਦੇ ਵਿੱਚ ਜੋ ਭੈਣਾਂ ਨੇ ਉਹ ਪੁੱਠੇ ਪਾਸੇ ਜਾ ਰਹੀਆਂ ਨੇ, ਉਹ ਸਿੱਖ ਅੰਮ੍ਰਿਤਧਾਰੀ ਨਹੀਂ ਹੋ ਰਹੇ, ਆਹ ਨਹੀਂ ਉਹ ਨਹੀਂ, ਬਹੁਤ ਕੁਛ ਕਹਿੰਦੇ ਨੇ। ਭਾਈ ਜੇ ਤੁਹਾਡਾ ਆਹੀ ਹਾਲ ਰਿਹਾ, ਤੁਸੀਂ ਗੁੰਡਾਗਰਦੀ ਹੀ ਕਰਦੇ ਰਹੇ। ਹੁਣ ਤੁਸੀਂ ਉਹ ਐਡੀ ਮਹਾਨ ਸ਼ਖਸੀਅਤ ਹੈ ਬੀਬੀ ਦਲੇਰ ਕੌਰ, ਹਨਾ, ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਅਸੀਂ ਤੁਹਾਡੀਆਂ ਸਟੇਜਾਂ ਨਹੀਂ ਲੱਗਣ ਦਿਆਂਗੇ, ਅਸੀਂ ਤੁਹਾਡੀਆਂ ਗੱਡੀਆਂ ਘੇਰਾਂਗੇ। ਫਿਰ ਇੱਕ ਆਮ ਜੋ ਇਨਸਾਨ ਆਮ ਘਰ ਵਿੱਚੋਂ ਉੱਠੀ ਧੀ ਭੈਣ ਤਾਂ ਗੱਲ ਹੀ ਨਹੀਂ ਕਰੇਗੀ, ਕਿਉਂਕਿ ਤੁਸੀਂ ਤਾਂ ਗੁੰਡਾਗਰਦੀ ਤੇ ਉਤਰੇ ਆਉਂਦੇ ਹੋ ਹਰ ਵਾਰੀ। ਇਹ ਗਲਤ ਗੱਲ ਹੈ ਭਾਈ। ਜੋ ਇਤਿਹਾਸ ਹੈ ਉਹਨੂੰ ਬਦਲਣ ਦੀ ਕੋਸ਼ਿਸ਼ ਨਾ ਕਰੋ। ਜੋ ਲਿਖਿਆ ਹੈ ਅੱਜ ਤੱਕ ਅਸੀਂ ਪੁਰਖਿਆਂ ਤੋਂ ਸੁਣਦੇ ਆਏ ਹਾਂ, ਉਹਨੂੰ ਉਹੀ ਰਹਿਣ ਦਿਓ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਦੇ ਦਿਮਾਗ ਵਿੱਚ ਉਹੀ ਰਹੇ। ਤੁਸੀਂ ਹਰ ਇੱਕ ਚੀਜ਼ ਦਾ ਨਾਂ ਨਾ ਬਦਲੋ। ਅੱਗੇ ਹੀ ਬਹੁਤ ਕੁਛ ਇਤਿਹਾਸ ਵਿੱਚ ਅਦਲਾ ਬਦਲੀ ਕੀਤੀ ਜਾ ਰਹੀ ਹੈ, ਜੋ ਕਿ ਅਜੇ ਤੱਕ ਕੋਈ ਜਥੇਦਾਰ ਸਭ ਕੁਛ ਹੈਗੇ ਨੇ ਜੋ ਵਧੀਆ ਉਸ ਚੀਜ਼ ਤੇ ਕੰਮ ਕਰ ਰਹੇ ਨੇ ਕਿ ਇਤਿਹਾਸ ਉਹੀ ਰਹੇ। ਭਾਈ ਹੱਥ ਜੋੜ ਕੇ ਬੇਨਤੀ ਹੈ, ਸਿੱਖ ਪ੍ਰਚਾਰਕਾਂ ਨੂੰ ਰੋਣ ਤੇ ਮਜਬੂਰ ਨਾ ਕਰਿਆ ਕਰੋ। ਜੇ ਆਪਾਂ ਆਪ ਕੁਛ ਨਹੀਂ ਕਰ ਸਕਦੇ ਤਾਂ ਦੂਜਿਆਂ ਦੀਆਂ ਲੱਤਾਂ ਨਾ ਖਿੱਚੀਏ। ਹੱਥ ਜੋੜ ਕੇ ਬੇਨਤੀ ਹੈ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।